ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। 10 ਤੋਂ 12 ਨਗ ਦਿਖਾਵਾਂਗੇ ਜੀ ਚ HF ਤੇ ਜਰਸੀ ਪੰਜਾਬ ਵਾਲੀਆਂ, ਫੁੱਲ ਵਜਨ ਵਜੂਦ ਵਾਲੀਆਂ ਤੇ ਵੱਡੇ ਕੱਦ ਵਾਲੀਆਂ। ਇੱਕ HF ਦਿਖਾਵਾਂਗੇ ਤਾਜੀ ਸੂਈ ਐ, ਮੰਨ ਲਓ ਰੇਲ ਦੇ ਡੱਬੇ ਜਿੱਡੀ ਵੱਛੀ ਦਿਖਾਵਾਂਗੇ। ਤੇ ਇੱਕੇ ਸੱਜਣਾ ਦਾ ਰਿਕਾਰਡ ਹੋਰ ਆ ਵੀ ਪਿਛਲੀ ਵੀਡੀਓ ਤਕਰੀਬਨ 24 ਕੁ ਮਿੰਟਾਂ 'ਚ 12 ਗਾਵਾਂ ਵੇਚਤੀਆਂ ਨਾ।
25 24 25 ਮਿੰਟ। ਹਾਂਜੀ ਵੀਰੇ, ਆਪਣੇ ਰੇਟ ਹੀ ਹੋ ਜਾਣ।
ਹੋਰ ਗੱਗੀ ਕਿਵੇਂ ਆ?
ਵਧੀਆ ਵੀਰੇ, ਵਧੀਆ ਬਾਬਾ ਜੀ।
ਤੇ ਗਾਹਕ ਵੀ ਬਾਈ ਕੋਲੇ ਆਏ ਹੋਏ ਨੇ, ਉੱਧਰ ਵੀ ਘੁਮਾ ਦੇ ਕੈਮਰਾ ਗੈਰੀ ਇੱਕ ਵਾਰੀ ਓਏ। ਏਦੂ ਬਾਅਦ ਫਿਰ ਦੱਸਦੇ ਆ ਕੱਲੀ ਕੱਲੀ ਦੀ ਡਿਟੇਲ। ਆ ਜਾ ਲੈ ਆ ਇੱਧਰਲੇ ਬੰਨੇ। ਹੋਰ ਕਿਵੇਂ ਗੱਗੀ?
ਠੀਕ ਹੈ ਵੀਰੇ, ਵਧੀਆ ਵੀਰੇ, ਜਮਾ ਕਿਰਪਾ ਬਾਬੇ ਜੀ।
ਚੜ੍ਹਦੀ ਕਲਾ, ਚੱਲਦਾ ਕੰਮ ਟੌਪ ਤੇ ਜਮਾ ਆ ਜਿਹੜਾ ਕਹਿੰਦੇ ਹੁੰਦੇ ਨੇ ਨਾ।
ਵਧੀਆ ਵੀਰੇ, ਜਮਾ ਵਧੀਆ ਬਾਬੇ। ਹਾਂਜੀ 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 ਵੀਰੇ, ਕਿਰਪਾ ਬਾਬੇ।
ਕਰ ਲਈਏ ਇੱਥੋਂ ਸ਼ੁਰੂ, ਤੋਰ ਖੋਲ ਕੇ ਫਿਰ।
ਹਾਂਜੀ ਵੀਰੇ,
ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਗੁਰੀ, ਆਹ ਜੇ ਰੁਪਈਆ ਵੀਰੇ ਵੱਛੀ ਦੀ।
ਜੇਰ ਤੇ ਵੀ ਮਾਰਦੇ ਗੈਰੀ ਕੈਮਰਾ ਇੱਧਰਲੇ ਬੰਨੇ ਹੋਏ।
ਹਾਂ
ਜੇਰ ਵਾਲਾ ਕੰਮ ਵੀ ਡਨ ਆ, ਨਸਲ ਹੈਗੀ HF, ਕੱਦ ਫੁੱਲ ਵੱਡਾ, ਸੂਆ ਦੂਜਾ।
ਬਾਈ, ਅਗਲਾ ਉਹੀ ਕਹਿੰਦਾ ਗੁਰੀ ਵੀ ਗੱਡੀ ਦੇ ਡੱਬੇ ਜਿਹੜੀ ਐ, ਇਹ ਗੱਡੀ ਦੇ ਡੱਬੇ ਜਿਹੜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਬਾਈ ਆ ਤੇਰੇ ਸਾਹਮਣੇ ਜੇ ਰੁਪਈਆ ਸੂਈ ਤੜਕੇ 4 ਵਜੇ ਸੂਈ ਆ, ਤੜਕੇ ਬਈ 7 ਕਿਲੋ ਬੋਲਾ ਕੱਢਿਆ, 7 7.5 ਕਿਲੋ ਦਾ
ਠੀਕ ਆ, 7 7.5 ਕਿਲੋ ਬੌਲਾ ਬਾਈ ਕਹਿੰਦਾ ਇਹਦਾ ਚੋਇਆ ਹੋਇਆ।
ਮਿਣ ਕੇ ਲੈ ਜੇ ਵੀਰੇ।
ਬਾਕੀ
16 17 ਕਿਲੋ ਬੋਲੀ ਤੋਂ ਆ, ਹੁਣ ਸਟਾਰਟਿੰਗ ਬੋਲੀ ਤੋਂ 25 26 ਕਿਲੋ ਆਰਾਮ ਨਾਲ ਪਾਉਣਾ ਵੱਛੀ ਨੇ ਦੁੱਧ।
ਠੀਕ ਹੈ ਗੱਲ, ਕੱਦ ਕਾਠ ਵੀ ਫੁੱਲ ਡਬਲ ਆ, ਲੰਬਾਈ ਵੀ ਚੰਗੀ ਆ ਤੇ ਸ਼ਾਈਨਿੰਗ ਵੀ ਵੱਛੀ ਜੋ ਸੁੱਖ ਨਾਲ ਪੂਰੀ ਆ ਗਈ।
ਹਾਂ, ਦੰਦਾਂ 'ਚ ਛਿੱਗੀ ਆ ਵੀਰੇ ਰੀਜਨਲ ਜਮਾ।
ਇੱਕ ਗੱਲ ਦੱਸ ਦੇਣਾ, ਸ਼ਾਈਨਿੰਗ ਉਹ ਪਸ਼ੂ ਚ ਹੁੰਦੀ ਆ ਜਿਹੜੇ ਦੇ ਕਹਿੰਦੇ ਵੀ ਤੱਤ ਕਹਿ ਲੈਂਦੇ ਆਪਾਂ, ਮਿਨਰਲ ਕਹਿ ਲੈਂਦੇ ਆ, ਸਾਰੇ ਪੂਰੇ ਹੁੰਦੇ ਨੇ, ਸ਼ਾਈਨਿੰਗ ਉਸੇ ਚ ਹੀ ਹੁੰਦੀ ਆ। ਜਿਵੇਂ ਆਪਾਂ ਬੰਦੇ 'ਚ ਹੀ ਲਾ ਲਈਏ, ਨਹੀਂ ਉਹੀ ਨਾ ਚਿਹਰਾ ਉਜੜਿਆ ਉਜੜਿਆ ਜਿਹਾ ਲੱਗੀ ਜਾਂਦਾ ਜਿੰਨਾ ਚਿਰ ਸ਼ਾਈਨਿੰਗ ਨਹੀਂ ਹੁੰਦੀ। ਇਹ ਦੁੱਧ ਕਿੰਨਾ ਪਾ ਦੂ ਗੱਗੀ?
ਬਾਈ ਗੁਰੀ ਜਮਾ ਨਾਰਮਲੀ ਪਾ ਦੂ 25 ਕਿਲੋ ਦੁੱਧ, ਜਮਾ ਠੰਡਾ ਪਾ ਦੂ, ਵੱਧ ਵਾਲੀ ਆ, ਘੱਟ ਹੀ ਕਵਾਂਗੇ ਆਪਾਂ।
25। ਠੀਕ ਹੈ। ਬੌਲਾ ਕਿੰਨਾ ਹੋਊਗਾ ਹੁਣ?
ਬੋਲਾ ਵੀਰੇ ਜਮਾ ਹੁਣ 7 ਕਿਲੋ ਬੋਲਾ ਕੱਢਿਆ ਵੀਰੇ ਤੜਕੇ, ਜਮਾ ਮਿਣਤੀ ਦਾ, ਜਮਾ ਮਿਣਤੀ ਦਾ।
ਠੀਕ ਹੈ।
ਆਪਣੇ ਟੋਟਲ 14 15 ਕਿਲੋ ਹੁਣ ਬੋਲਾ ਵੀਰੇ ਥੱਲੇ।
ਕਿੰਨਾ ਟੋਟਲ ਕਿੰਨਾ ਕਹੂ? 14 ਹੋਊਗਾ। ਡੰਗ ਦੋ ਡੰਗ ਚਵਾ ਦਿਆਂ,
ਬਾਈ ਮੈਂ ਕਹਣਾ ਜੇ 10 ਟੰਗ ਚੋਲਣ ਤਸੱਲੀ ਕਰਾ ਦਾਂਗੇ ਵੀਰੇ।
ਤਸੱਲੀਆਂ ਕਰਾ ਦਾਂਗੇ ਹਰੇਕ ਪੱਖ ਤੋਂ।
ਅੱਜ ਤੋਂ 2-3 ਦਿਨਾਂ ਨੂੰ ਆ ਜਾਣ, 4 ਨੂੰ 20 ਤੋਂ ਪਲੱਸ ਚਲਾ ਦਾਂਗੇ ਵੀਰੇ ਨੂੰ ਆਪਾਂ, ਪਲੱਸ ਚਲਾ ਦਾਂਗੇ ਵੀਰੇ ਜਮਾ।
ਠੀਕ ਹੈ ਗੱਲ, 20 ਤੋਂ ਪਲੱਸ ਤੇ ਹੋਈ ਪਛਾਣ ਇੱਥੋਂ ਗੈਰੀ ਦਿਖਾ ਦੇ ਓਏ, ਲੰਬਾਈ ਲੰਬੂਈ ਤੇ ਨਸਲ ਬਰੀਡ ਜਾਤ ਕੁਆਲਿਟੀ। ਬੱਚਾ ਕੀ ਨਾਲੇ ਦੇ?
ਬੱਚਾ ਵੀਰੇ ਯਾਰ।
ਨਾਲ ਇਹਦੇ ਆ ਗਿਆ ਮੇਲ ਕਾਫ।
ਹਾਂਜੀ ਵੀਰੇ, ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ 87,000 ਦੀ ਵੱਛੀ ਦੇਵਾਂਗੇ, 87 ਦੀ ਵੱਛੀ ਦੇਵਾਂਗੇ।
ਪੈਸੇ ਇਹਦੇ ਕਿੰਨੇ ਲੈ ਲਾਂਗੇ? ਹਾਂਜੀ, 87,000 ਦੀ ਇਹ ਬੱਚੀ ਆਪਾਂ ਦੇ ਦਾਂਗੇ।
ਹਾਂਜੀ ਵੀਰੇ,
ਤੇ ਹੁਣ ਗੈਰੀ ਆ ਜਰਸੀ ਤੇ ਮਾਰਦੇ, ਪਹਿਲਾਂ ਇਹਦਾ ਕੱਦ ਹੀ ਦਿਖਾ ਦੇ ਯਾਰ, ਕਿਉਂਕਿ ਸ਼ਿਕਾਇਤ ਹੁੰਦੀ ਆ ਕਈ ਸੱਜਣਾ ਦੀ ਵੀ ਕੱਦ ਜਿਹੜਾ ਛੋਟਾ ਹੁੰਦਾ ਵੀਡੀਓ ਵਾਲੇ ਵੱਡਾ ਬਣਾਉਂਦੇ ਨੇ। ਆਪਾਂ ਇਹ ਸਿਸਟਮ ਕਦੇ ਨਾ ਕਰਿਆ ਨਾ ਕਰੀਏ। ਕੱਦ ਕਾਠ ਦਾ ਆਈਡੀਆ ਇੱਥੇ ਤੋਂ ਕਰ ਲਿਓ। ਬਾਕੀ ਪਹਿਲਾਂ ਮਾਰਦੇ ਇਹਦੇ ਅਡਰ ਤੇ ਕੈਮਰਾ ਨੇੜੇ ਲਾ ਕੇ ਸਮਾਰ ਕੇ।
ਹੋਰ ਤੂੰ
ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ ਦਾ,
ਸੂਆ ਦੂਜਾ ਤੇ ਤੋਰ ਦੇ ਖੋਲ ਕੇ। ਦਿਨ ਕਿੰਨੇ ਬਾਕੀ ਨੇ?
ਕੱਦ ਦਿਨ ਵੀਰੇ ਦਾ 5-4 ਦਿਨ ਮੰਨ ਕੇ ਚੱਲ ਗੁਰੀ।
ਇੱਕ ਗੱਲ ਹੋਰ ਦੱਸਦਾ ਨਾ, ਕੱਦ ਹੈਗਾ HF ਜਿੱਡਾ ਤੇ ਲੰਬੀ ਵੀ ਫੁੱਲ ਆ, ਛੋਟੇ ਹਾਥੀ 'ਚ ਫਸ ਫਸ ਕੀ ਖੜੂਗੀ ਹੈ ਨਾ ਪੂਰੀ ਪੂਰੀ।
ਫੁੱਲ ਵੱਡੀ ਹੈ ਵੀਰੇ, ਜਮਾ ਫੁੱਲ ਕੱਦ ਵਾਲੀ ਆ, ਕੋਈ ਛੋਟੀ ਨਹੀਂ ਕਹਿ ਸਕਦਾ ਇਹਨੂੰ। ਹਾਂ ਜਮਾ ਪੂਰੀ ਪੂਰੀ ਵੀਰੇ।
ਜੇ ਕਰ ਲਈਏ ਗੱਲ, ਪੀਤਾ ਚਾਹੇ ਨਾਲ ਚੱਕ ਲਿਓ ਕੱਦ ਕਾਠ ਮਿਣਨ ਵਾਸਤੇ, ਤਾਂ ਨਾਲ ਲੰਬਾਈ ਲੰਬੂਈ ਮਾਪ ਕੇ ਲੈ ਜਾਓ।
ਹਾਂਜੀ ਵੀਰੇ,
HF ਤੋਂ ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ।
ਵੱਡੀ ਹੈ ਵੀਰੇ ਜਮਾ।
ਗੱਗੀ, ਰਿਕਾਰਡ ਕੀ ਆ ਇਹਦਾ?
ਰਿਕਾਰਡ ਵੀਰੇ ਦਾ ਹੈਗਾ GuRi 22-23 ਕਿਲੋ ਦਾ।
ਪਹਿਲਣ ਦਾ?
ਪਹਿਲਣ ਦਾ ਵੀਰੇ।
ਕਿੰਨਾ ਪਾ ਦੂ ਐਤਕੀ?
ਪਾ ਦੂ ਵੀਰੇ ਪਤਾ 25 ਕਹਾਂ, 24-25 ਕਿਲੋ ਮੰਨ ਲਓ ਵੀਰੇ।
ਮੌਸਮ ਵੀ ਅਨੁਕੂਲ ਹੈ ਇਹਨਾਂ ਦੇ, ਠੰਡ ਦਾ ਮੌਸਮ ਅੱਗੇ ਆ।
ਹਾਂਜੀ ਹਾਂਜੀ ਵੀਰੇ। ਹਾਂ, ਬਾਕੀ GuRi ਕੱਦ ਕਾਠ ਵਾਲੀ ਆ, ਨਾੜਾਂ ਨੂੜਾਂ ਦੇਖ ਲੈ ਲੇਵੇ ਦੀਆਂ ਕਿੱਦਾਂ ਦੀਆਂ ਲੱਗੀਆਂ ਬੱਚੀ ਨੂੰ ਨਾ, ਠੰਡੀ ਸੀਲ ਆ।
ਲੈ ਆ ਬਾਈ। ਤੇ ਆ ਗਈ ਪਿਓਰ ਪੰਜਾਬ ਵਾਲੀ।
ਬਾਕੀ ਬਈ
ਸਟਰਕਚਰ ਇਹਦਾ ਨਾ ਫੁੱਲ ਮਜ਼ਬੂਤ ਆ ਗਿਆ, ਚੜਾਈ ਵੀ ਫੁੱਲ ਹੈ, ਆਰਡਰ ਵੀ ਜੇ ਗੱਲ ਕਰ ਲਈਏ ਨਾ ਪੂਰਾ ਜਿਵੇਂ ਕਹਿ ਲਈਏ ਫਿਕਸ ਜਿਹਾ ਆਰਡਰ ਹੈ, ਪੋਲਾ ਜਾਂ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ, ਮੁੱਠੀ ਵਾਲਾ ਸਾਈਜ਼ ਰੱਖੂਗੀ ਤੇ ਸੁਭਾਅ ਦੀ ਆ ਗਈ ਬਿਲਕੁਲ ਕੂਨੀ ਠੰਡੀ ਸੀਲ। ਆਰਡਰ ਹਲੇ ਇੰਨਾ ਹੀ ਹੋਰ ਬਣਾ ਦੂਗੀ ਜਦੋਂ ਡੰਗ ਤੇ ਜਾ ਕੇ ਬਈ ਸੂਗੀ, ਜਮਾ ਮੌਕੇ ਤੇ ਜਾ ਕੇ ਤਿਆਰੀ ਮਾਰੂਗੀ।
GuRi ਫੇਸ ਕੁਆਲਿਟੀ ਦੇਖੀ ਵੀਰੇ, ਵਾਲਾ ਕਹਿੰਦਾ ਜਰਸੀ ਆ, ਜਰਸੀ ਹੈ। ਦੇਖੀ ਲੈ,
ਕਰਾ ਦੇ ਗਰੀ ਤਸੱਲੀਆਂ ਹਰੇਕ ਪੱਖ ਤੋਂ। ਓਏ ਪੈਸੇ ਕਿੰਨੇ ਲੈ ਲਾਂਗੇ ਇਹਦੇ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਮੁੱਲ ਤਾਂ ਊਂ 1.10 ਕਰਾ ਲਾ, 15 ਕਰਾ ਲਾ ਹਨਾ, ਫਿਕਸ 85 ਲੈਣਾ, 100 ਛੋੜ ਕਰਨੀ ਹੈ ਵੀਰੇ, 85 ਤੋਂ 100 ਛੋੜ ਕਰਨੀ ਆ ਬਾਈ, 83 ਵਾਲਾ ਵੀ ਨਾ ਫੋਨ ਲਾਵੇ ਮੈਨੂੰ।
ਹਾਂਜੀ ਠੀਕ ਹੈ, 85,000 ਚੋਂ। ਠੀਕ ਹੈ ਗੱਲ।
ਹਾਂਜੀ ਵੀਰੇ।
ਕੱਦ ਆ ਗਿਆ ਫੁੱਲ ਵੱਡਾ, ਇੱਥੋਂ ਕੇਰਾਂ ਹੋਰ ਦਿਖਾ ਦੇ। ਹੁਣ ਮਾਰਦੇ 3 ਨੰਬਰ ਆਈ ਤੇ 3-4 ਜਰਸੀਆਂ ਦਿਖਾਊਂਗਾ ਹੁਣ ਲਗਾਤਾਰ।
ਵੀ ਪੰਜਾਬ ਵਾਲੀਆਂ ਨੇ ਵੀਰੇ GuRi, ਸਾਰੀਆਂ ਵੱਡੀਆਂ ਨੇ, ਕੋਈ ਕੋਲੇ ਆ ਕੇ ਨਹੀਂ ਕਹਿ ਸਕਦਾ ਵੀ ਛੋਟੀਆਂ ਨੇ।
ਬਾਡੀ ਇਹਦੀ ਵੀ ਜੇ ਕਹਿ ਲਈਏ ਪਹਿਲਣ ਝੋਟੀਆਂ ਵਰਗੀ ਆ ਨਾ।
ਹਾਂਜੀ ਹਾਂਜੀ ਵੀਰੇ।
ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ
ਦੂਜਾ ਸੂਆ। ਦਿਨ ਕਿੰਨੇ ਬਾਕੀ ਨੇ ਇਹਦੇ?
ਬਾਈ, ਇਹਦਾ ਜਮਾ ਸਹੀ ਹਜੇ 8 ਦਿਨ ਪੂਰੇ ਹੋਣ ਚ ਰਹਿੰਦੇ ਨੇ, 10 ਦਿਨ ਮੰਨ ਕੇ ਚੱਲੋ ਵੀਰੇ।
ਪਹਿਲਣ ਦਾ ਕੀ ਰਿਕਾਰਡ? ਪਹਿਲਣ ਦਾ ਰਿਕਾਰਡ ਕੀ ਆ?
ਪਹਿਲਣ ਹੈਗਾ ਵੀਰੇ 17-18 ਕਿਲੋ ਦਾ ਰਿਕਾਰਡ।
17-18 ਕਿਲੋ ਦਾ, 20 ਦੇ ਏੜ ਗੇੜ ਪਾ ਦੂ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਮੋੜ ਨਹੀਂ ਪਾ ਦੂ
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿਹੜੀ ਹਰੇਕ ਵੀਡੀਓ 'ਚ ਮੈਂ ਤੁਹਾਨੂੰ ਦੱਸਦਾ ਵੀ ਹੁੰਨਾ ਵੀ ਵਪਾਰੀ ਡਿਟੇਲ ਉਹੀ ਦੱਸਦਾ ਹੁੰਦਾ ਜਿਹੜੀ ਉਹਨੂੰ ਫਾਰਮਰ ਦੱਸ ਕੇ ਭੇਜਦਾ। ਬਾਕੀ ਪਸ਼ੂ ਦੀ ਜੱਜਮੈਂਟ ਕਰਨਾ ਤੇ ਆਪਦੀ ਸਮਝ ਨਾਲ ਲੈਣ ਦਾ ਤੁਹਾਡਾ ਫਰਜ਼ ਹੁੰਦਾ ਵੀ ਮੇਰੇ ਘਰੇ 20 ਪਾ ਦੂਗੀ ਜਾਂ ਇਹ 15 ਪਾ ਦੂਗੀ,
GuRi. ਗਾਵਾਂ ਦੇ ਆਪਣੀਆਂ ਸਾਰੀਆਂ ਦੇ ਥਣ ਲੱਗੇ ਨੇ ਵੀ ਮੈਂ ਸਾਨੂੰ ਵੀ ਨਹੀਂ ਯਾਰ ਇਦਾਂ ਦਾ ਥਣ ਲੱਗਦਾ ਜਿੱਦਾਂ ਦਾ ਗਾਵਾਂ ਨੂੰ ਥਣ ਲੱਗਿਆ, ਸਾਰੀਆਂ ਗਾਵਾਂ ਨੂੰ ਟੋਟਲ।
ਕਿਉਂਕਿ ਮੇਰਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ ਤੇ ਪਲੇਸ ਦੱਸਣੀ ਵੀ ਉਹ ਖੜਾ ਕਿੱਥੇ ਆ, ਲੈਣਾ ਤੁਹਾਡਾ ਫਰਜ਼ ਹੁੰਦਾ।
GuRi ਦੇਖੀ ਕਿੰਨੀ ਪੋਲੀ ਪਈ ਆ, ਪਲਾਈ ਦੇਖੀ ਬੱਚੀ ਦੀ, ਲੈ ਬਾਲੀ ਪੋਲੀ ਆ ਬੱਚੀ, ਥਣ ਦੇਖੀ ਬਾਈ ਕਿੱਦਾਂ ਦਾ, ਮੁੱਠੀ ਵਾਲਾ ਥਾਣਾ ਲੈ।
ਤੇ ਸੁਭਾਅ ਦੀ ਠੰਡੀ ਸੀਲ, ਕੱਦ ਇਹਦਾ ਵੀ ਦਿਖਾ ਦੀ ਗੈਰੀ, ਆ ਪਿਛਾਂਹ ਹੋ ਕੇ ਇਹਦਾ ਕੱਦ ਵੀ ਦਿਖਾ ਦੀ। ਕੱਦ ਤੁਹਾਨੂੰ ਕੱਲੀ ਕੱਲੀ ਦਾ ਦਿਖਾ ਦਾਂਗੇ ਨਾਲ ਖੜ ਕੇ, ਕਿਹੜੀ ਦਾ ਕੱਦ ਕਿੰਨਾ ਕਾ, ਕਿਹੜੀ ਦਾ ਕਿੰਨਾ ਕਾ। ਜਾਨ ਇਹ 'ਚ ਜੇ ਗੱਲ ਕਰ ਲਾਂ ਇਹ ਤੋਂ ਜ਼ਿਆਦੀ ਆ ਪੂਰਾ, ਘੱਟ ਨਹੀਂ ਹੈਗੀ।
ਹਾਂਜੀ ਹਾਂਜੀ ਵੀਰੇ।
ਨਸਲ ਬਰੀਡ ਦੋਨਾਂ 'ਚ ਹੀ ਫੁੱਲ ਆ ਗਈ ਜਮਾ, ਤੇ ਇਹਨਾਂ ਦੀ ਫੈਟ ਵੀ ਚੰਗੀ ਹੁੰਦੀ ਐ HF ਦੇ ਮੁਕਾਬਲੇ। ਐ ਮੰਨ ਲਓ ਵੀ ਯਾਰ ਇੱਕ ਮੱਝੇ ਲੈ ਲਈ ਆਪਾਂ ਨੇ, ਜਿਹੜੇ ਸੱਜਣ ਨੇ ਜਰਸੀ ਲੈ ਲਈ।
ਹਾਂਜੀ ਹਾਂਜੀ ਵੀਰੇ।
ਇਹਦਾ ਗੱਗ ਕੀ ਰੇਟ ਰਹੂਗਾ?
ਇਹਦਾ ਮੁੱਲ ਵੀ GuRi 75,000 ਕਰਦੇ ਵੀਰੇ, ਮਾਨ ਤਾਨ ਕਰ ਲਾਂਗੇ ਮੌਕੇ ਤੇ।
ਇਹਦਾ ਮੁੱਲ 75, ਇਹਦਾ 85, ਜੋੜੇ 'ਚ ਹੋ ਜੂ ਮਾਨਤਾ ਨਾ ਪੂਰਾ 5000 ਡਾ ਦਾਂਗੇ ਬਾਈ ਕਹਿੰਦਾ ਜੋੜੇ ਚੋਂ, ਜਿਹੜੇ ਸੱਜਣ ਨੇ ਲੈ ਕੇ ਜਾਣਾ।
ਹਾਂਜੀ ਵੀਰੇ, ਜੋੜੇ ਚ ਹੋ ਜੂ ਵੀਰੇ, 5 ਛੋੜ ਆ ਬਾਈ, ਜਿਹੜਾ ਮਰਜ਼ੀ ਲੈ ਜੇ।
ਤੇ ਹੁਣ ਹਾਂਜੀ, ਤੇ ਛੋਟੀਆਂ ਤਾਂ ਨਾਲ ਖੜ ਖੜ ਕੇ ਦਿਖਾਤੀਆਂ, ਏਦੂ ਵੱਡਾ ਪੈਮਾਨਾ ਨਹੀਂ ਹੈਗਾ ਮੇਰੇ ਕੋਲੇ ਕੋਈ, ਨਾਲ ਖੜ ਕੇ ਦਿਖਾ ਸਕਦੇ ਆਪਾਂ।
ਇੱਕ ਗੱਲ ਹੋਰ ਦੱਸਦਾ ਵੀਰੇ GuRi, ਛੋਟੀਆਂ ਨਹੀਂ ਹੈਗੀਆਂ ਵੈੜਾਂ, ਹਾਂ ਸਟੈਮਿਨਾ ਵਾਲੀਆਂ ਨੇ ਵੈੜਾਂ, ਜਾਨ ਵਾਲੀਆਂ ਨੇ। ਹਾਂ ਹਾਂਜੀ ਹਾਂਜੀ ਵੀਰੇ।
ਤੇ ਹੁਣ ਮਾਰਦੇ 4 ਨੰਬਰ ਵਾਲੀ ਤੇ, ਇਹ ਵੀ ਜਰਸੀ ਚ ਆ ਗਈ।
ਇਹ ਜਰਸੀ ਹੈ ਵੀਰੇ, ਇਹ ਵੀ ਪੰਜਾਬ ਵਾਲੀ ਜਰਸੀ ਆ,
ਤੋਰ ਦੇ ਬਾਈ ਖੋਲ ਕੇ, ਕੱਦ ਇਹਦਾ ਵੀ ਚੰਗਾ ਆ ਗਿਆ, ਹਿਮਾਚਲ ਵਾਲੀ ਨਹੀਂ ਹੈਗੀ ਜਰਸੀ ਕੋਈ ਵੀ ਇਹਨਾਂ 'ਚ।
ਕੱਦ ਇਹਦਾ ਵੀ ਚੰਗਾ ਵੀਰੇ। ਹਾਂਜੀ ਵੀਰੇ। ਚੱਲ ਪੁੱਤ, ਇਹਦਾ ਸੂਆ GuRi ਦੂਜਾ ਵੀਰੇ।
ਇਹਦਾ ਸੂਆ ਕਿਹੜਾ? ਇੱਕ ਗੱਲ ਹੋਰ ਦੱਸਦਾ ਨਾ, ਸਾਰੀਆਂ ਜਰਸੀਆਂ ਦਾ ਰੰਗ ਅੱਡੋ ਅੱਡ ਦਾ, ਇੱਕੋ ਜਿਹੀਆਂ ਨਹੀਂ ਹੈਗੀਆਂ, ਅੱਡੋ ਅੱਡ ਕਲਰ ਦੀਆਂ ਨੇ ਸਾਰੀਆਂ।
ਹਾਂਜੀ ਵੀਰੇ। ਇਹਦਾ ਗੂੜਾ ਥੋੜਾ ਜਿਹਾ GuRi. ਹਾਂ
ਇਹਦਾ ਸੂਆ ਦੂਜਾ, ਕਿੰਨੇ ਦਿਨ ਬਾਕੀ ਨੇ?
ਦੂਜਾ ਵੀਰੇ, ਵਿਸਾ ਕੇ ਦਿਖਾ ਚੱਲੇ।
ਦਿਨ ਕਿੰਨੇ ਬਾਕੀ ਨੇ?
ਬਾਈ ਦੇਣੇ ਬਸ ਗੁਰੀ ਤਿਆਰੀ ਆ, 5-4 ਦਿਨ ਕੀ ਮੰਨ ਕੇ ਚੱਲ, ਸਾਰੀਆਂ 5-5 7-7 ਦਿਨਾਂ ਦੀਆਂ ਕੱਚੀਆਂ ਨੇ ਬੈੜਾ ਆਪਣੇ ਕੋਲੇ।
5 ਤੋਂ 4 ਦਿਨ ਦੀਆਂ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਗੱਡੀ 'ਚ ਚੜ ਕੇ ਪਹਿਲਾਂ ਵੀ ਸੂ ਸਕਦੇ ਇੱਕ ਅੱਧੀ ਦਿਹਾੜੀ। ਘੁਮਾ ਲਿਆ ਬਾਈ।
ਗੁਰੀ ਥਣ ਦੇਖ ਲਈ ਹਰ ਇੱਕ ਬੈੜ ਦਾ ਕਿੱਦਾਂ ਦਾ ਲੱਗਿਆ, ਪਹਿਲਾਂ ਵੀ ਮੈਂ ਕਹਿ ਕੇ ਹਟਿਆ ਵੀਡੀਓ 'ਚ।
ਥਣ ਵੀ ਟੌਪ ਲੱਗਿਆ ਸਾਰੀਆਂ ਦਾ, ਤੇ ਆਰਡਰ ਆ ਜਿਹੜਾ, ਆਰਡਰ ਵੀ ਤਕਰੀਬਨ ਤਕਰੀਬਨ ਸੱਜਣੋਂ ਫਿਕਸ ਹੀ ਆ ਸਾਰੀਆਂ ਦਾ, ਟੁੱਟਮਾ ਨਹੀਂ ਹੈਗਾ ਕਿਸੇ ਦਾ ਵੀ ਆਰਡਰ। ਰੰਗ ਸਾਰੀਆਂ ਜਰਸੀਆਂ ਦਾ ਅੱਡੋ ਅੱਡ ਦਾ। ਤਕਰੀਬਨ ਤਕਰੀਬਨ 4 ਜਰਸੀਆਂ ਦਿਖਾਵਾਂਗੇ ਪੰਜਾਬ ਵਾਲੀਆਂ, ਚਾਰੋਂ ਦਾ ਕਲਰ ਅਲੱਗ-ਅਲੱਗ ਆ। ਇਹ ਕਿੰਨਾ ਦੁੱਧ ਪਾ ਸਕਦੀ ਆ?
ਇਹ ਗੁਰੀ ਪਾ ਦੂ ਬਈ 16-17 ਕਿਲੋ ਦਾ ਆਈਡੀਆ ਹੀ ਦੇਣਾ ਹਨ ਵੀਰੇ, ਦੁੱਧ ਆਪਦੀ ਸੇਵਾ ਨੇ ਲੈਣਾ ਤੇ ਬਾਕੀ ਜਦੋਂ ਕੋਲੇ ਆ ਕੇ ਦੇਖੂਗਾ ਅਗਲੇ ਨੂੰ ਆਟੋਮੈਟਿਕ ਹੀ ਡੰਗਰ ਬਾਰੇ ਨੌਲੇਜ ਦੱਸੂਗਾ ਆਪਦਾ।
ਕਿਉਂਕਿ ਆਪਾਂ ਇੱਕ ਆਈਡੀਆ ਜਿਹਾ ਦੇਣਾ ਹੁੰਦਾ, ਹਾਂ, ਉਹ ਤੁਸੀਂ ਆਪਦੀ ਸਮਝ ਨਾਲ ਲੈਣਾ ਹੁੰਦਾ।
ਹਾਂਜੀ ਵੀਰੇ, ਠੰਡੀ ਬਹੁਤ ਆ।
ਇਹਦਾ ਰੇਟ ਕੀ ਰਹੂਗਾ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਬਸ ਇਹਦਾ 58,000 ਹੀ ਲੈਣਾ, 2 ਘੱਟ 60 ਹੀ ਲੈਣਾ, 58 ਲੈਣਾ ਇਹਦਾ ਬੱਚੀ ਦਾ।
ਹਾਂਜੀ, 2 ਘੱਟ 60।
ਲੈ
ਠੀਕ ਆ ਗੱਲ। ਤੇ ਹੁਣ ਮਾਰਦੇ ਕੈਮਰਾ 5 ਨੰਬਰ ਵਾਲੀ ਤੇ, ਇਹ ਵੀ ਜਰਸੀ ਆ,
ਇਹ ਮੂੰਹੋਂ ਚੌਗੀ ਹੈ ਵੀਰੇ, ਸੂਆ ਦੂਜਾ, ਦੰਦ ਪੱਟ ਕੇ ਦਿਖਾ ਦੇਣੇ ਆਪਾਂ, ਮੂੰਹੋਂ ਚੌਗੀ ਹੈ ਵੀਰੇ।
4 ਦੰਦ। ਪਹਿਲਾਂ ਗਰੀ ਇਹਦਾ ਥਣੇ ਦਿਖਾ ਨਹੀਂ ਓਏ, ਝੋਟੀਆਂ ਨਾਲ ਦੀ ਆ ਗਿਆ, ਮੱਝਾਂ ਨਾਲ ਦਾ ਹੀ ਥਣ ਥਣੌਟ ਲੱਗਿਆ ਹੋਇਆ ਆ।
ਥਣ ਤਾਂ ਬਾਲਾ ਚੰਗਾ ਬੱਚੀ ਆ ਦੇਖੀ, ਇਹ ਤਾਂ ਹੁਣੀ ਆਈ ਆ ਗੁਰੀ ਅਜੇ ਗੱਡੀ 'ਚ।
ਇਹ ਤਾਂ ਕਰਕੇ ਮੋਡੀਫਾਈ ਨਹੀਂ ਕਰੀ ਥੋੜੀ ਜਿਹੀ, ਕਿਉਂਕਿ ਮੌਸਮ ਵੀ ਠੰਡ ਦਾ ਚੱਲ ਰਿਹਾ।
ਹਾਂ
ਲਿਆ ਬਾਈ,
ਹੁਣ 12-13 ਗਾਈਆਂ ਆਪਣੇ ਕੋਲ ਹੁਣ ਨੇ, 4-5 ਗਾਈਆਂ ਲੈ ਰੱਖੀਆਂ, ਉਹ ਆਈ ਜਾਂਦੀਆਂ ਗੁਰੀ।
ਠੀਕ ਆ ਗੱਲ।
ਹਾਂਜੀ ਵੀਰੇ, ਇਹ ਚੌਗੀ ਹੈ ਵੀਰੇ, ਮੂੰਹ ਦੰਦ ਪੱਟ ਕੇ ਦੇਖਣੇ ਪੱਟ ਸਕਦੇ।
ਇਹ ਕਿੰਨੇ, ਇਹਦੇ ਦਿਨ ਕਿੰਨੇ ਬਾਕੀ ਨੇ?
ਇਹਦੇ ਵੀਰੇ ਹਫਤਾ ਬਾਕੀ ਆ ਪੂਰਾ, ਇਹ ਤਾਂ ਹੁਣੀ ਆਈ ਆ, ਫੁੱਲ ਆ ਵੀਰੇ, ਬੱਚੀ ਹੈ ਤਾਂ ਸਾਰੀਆਂ ਬੱਚੀਆਂ ਤਕਰੀਬਨ ਗੁਰੀ ਆਪਣੇ ਕੋਲ ਬਾਈ।
ਜਾਨ ਜੂਨ ਇਹ ਚ ਵੀ ਫੁੱਲ ਆ ਯਾਰ। ਸਲਾਹ ਕਰਕੇ ਤੁਰੇ ਤੇ ਵੀ ਅੱਜ ਜਰਸੀਆਂ 4 ਤੋਂ 5 ਲਿਆਉਣੀਆਂ,
ਬਸ ਚਲੋ ਬਾਈ ਜਿਵੇਂ ਹਨਾ ਮਿਲੀ ਜਾਂਦਾ ਡੰਗਰ ਲਈ ਜਾਂਦੇ ਆ, ਊਂ ਲੈਂਦੇ ਆਪਾਂ ਬਾਬੇ ਦੀ ਕਿਰਪਾ ਨਾਲ ਚੰਗੇ ਹੀ ਆ।
ਕਿਉਂਕਿ ਜਰਸੀ ਦੀ ਡਿਮਾਂਡ। ਇੱਥੇ ਰੋਕ ਲਿਆ, ਇਹਨੂੰ ਘੁਮਾ ਕੇ ਥੋੜੀ ਜਿਹੀ ਉਰਲੇ ਬੰਨੇ, ਇੱਥੋਂ ਦਿਖਾ ਦੀ ਗੈਰੀ, ਲੰਬਾਈ ਦਿਖਾ ਦੀ ਬੱਚੀ ਦੀ ਸਾਰੀ ਸਮਾਰ ਕੇ,
ਹਫਤੇ ਦੇ ਹਿਸਾਬ ਨਾਲ ਜੱਜਮੈਂਟ ਲਾ ਲਿਓ ਕੋਈ ਵੀ ਆ ਵੀਰੇ, ਬਣਨਾ ਬੱਚੀ ਨੇ ਬਹੁਤ ਆ।
ਇੱਥੋਂ ਦਿਖਾ ਦੀ, ਤੇ ਇਹਨਾਂ ਨੇ ਥਣ ਦਾ ਸਾਈਜ਼ ਦਿਖਾ ਦੀ ਵਿਊ ਕਰਕੇ, ਇੱਥੋਂ ਤਸੱਲੀ ਕਰਾ ਦੀ ਹਰੇਕ ਪੱਖ ਤੋਂ। ਲਿਆ ਬਾਈ,
ਦੱਸਾਂ ਕਿ ਥੱਲੇ ਬਹਿ ਕੇ ਦਿਖਾ ਦੇ, ਠੰਡੀ ਵਾਲੀ ਆ ਬੱਚੀ, ਨਾੜਾਂ ਨੂੜਾਂ ਦਿਖਾ ਦੇ ਅੱਡਰ ਦੀਆਂ, ਕੋਈ ਚੱਕਰ ਹੀ ਨਹੀਂ ਬਾਈ, ਕੋਈ ਚੱਕਰ ਹੀ ਨਹੀਂ ਗੁਰੀ, ਮੈਂ ਕਹਿਣਾ ਜੇ ਸਾਰਾ ਟੱਬਰ ਥੱਲੇ ਬੈਠੀ ਜੇ ਬਾਈ।
ਇੱਥੇ ਰੋਕ ਲਾ। ਸੁਭਾਅ ਦੀ ਠੰਡੀ ਸੀ ਲਾ ਗਈ, ਤੇ ਰੰਗ ਰੂਪ ਦੀ ਲਾ ਲਈਏ, ਜਾਨ ਵਾਲੇ ਮਾਮਲੇ ਤੋਂ ਲਾ ਲਈਏ, ਤੇ ਸੱਜਣੋਂ ਲਾ ਲਈਏ ਨਸਲ ਵਾਲੇ ਮਾਮਲੇ ਤੋਂ, ਮਾਰ ਨਹੀਂ ਖਾਂਦੀ ਕਿਸੇ ਪੱਖ ਤੋਂ। ਦੰਦਾਂ 'ਚ ਵੀ 4 ਦੰਦ ਆ ਤੇ ਸੂਆ ਦੂਜਾ, ਕਿਉਂਕਿ ਚੰਗੀ ਨਸਲ ਹੈ ਜਿਹੜੀ, ਚੰਗੀ ਬਰੀਡ ਆ, 4 ਦੰਦ ਉਹੀ ਸੂਗੀ ਦੂਜਾ ਸੂਆ, ਨਹੀਂ ਤਾਂ ਤਕਰੀਬਨ ਤਕਰੀਬਨ ਦੰਦੇ ਭਰ ਜਾਂਦੀ ਆ ਆਮ ਨਸਲ ਤਾਂ।
ਚੌਗੀ ਹੈ ਵੀਰੇ ਜਮਾ ਰੀਜਨਲ ਗੁਰੀ। ਚੱਲ ਪੁੱਤ ਲੱਗ ਟਕਾ।
ਇਹਦੇ ਅੱਗੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਹਾਂ ਜਾਂ ਨਾ, ਜੱਸ ਨੂੰ 63,000 ਦੀ ਬੱਚੀ ਦੇਵਾਂਗੇ ਵੀਰੇ।
ਇਹ ਦੇਵਾਂਗੇ 63 ਦੀ।
ਹਾਂ ਪ੍ਰਾਈਜ਼ ਵੀਰੇ ਅੱਜ ਦਾ ਗੁਰੀ ਦਾ 63,000 ਦਾ, ਕਿਉਂ ਬੱਚੀ ਨੇ ਤਿਆਰ ਬਹੁਤ ਚੰਗੇ ਹੋਣਾ, ਪਹਿਲੇ ਸੂਏ 15 ਕਿਲੋ ਤਾਂ ਹੈ ਬਾਈ।
ਠੀਕ ਆ, ਠੀਕ ਆ ਗੱਲ।
ਹਾਂਜੀ ਵੀਰੇ।
ਤੇ ਹੁਣ ਆ ਗਈ 6 ਨੰਬਰ ਵਾਲੀ, ਇਹ ਆ ਗਈ ਮੇਰਾ ਖਿਆਲ ਆ,
ਗੁਰੀ ਇਹਦਾ ਥਣ ਦਿਖਾਈ ਬਾਈ ਮਾੜਾ ਜਿਹਾ ਲਵੇ ਲੱਗ, ਦੇਖੀ ਗੈਰੀ,
ਲਾ ਦੇ ਗੈਰੀ ਕਰ ਦੇ ਵਿਊ। ਇਹਦੇ ਚ ਮੇਰਾ ਖਿਆਲ ਆ 3 ਕ੍ਰਾਸ ਆ ਗਏ ਹਨਾ,
ਤਿੰਨ ਕ੍ਰਾਸ ਆ ਗਈਆਂ, ਜਰਸੀ ਵੀ ਕਹਿ ਸਕਦੇ ਆ, HF ਐਰ ਸ਼ਹਿਰ ਵੀ ਕਹਿ ਸਕਦੇ ਆ ਕੋਈ, ਐਰ ਸ਼ਹਿਰ ਵੀ ਕਹਿ ਸਕਦੇ ਆ ਆਪਾਂ, ਤਿੰਨ ਬ੍ਰਾਂਡ ਆ ਗਏ ਵੀਰੇ।
ਐਰ ਸ਼ਹਿਰ ਵੀ ਕਹਿ ਸਕਦੇ ਆ ਨਾ, 3 ਬ੍ਰਾਂਡ ਆ ਗਏ ਇਹਦੇ ਚ। ਲੈ ਚੱਲ ਬਈ। ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਗੁਰੀ, ਦੂਜਾ ਸੂਆ ਵੀਰੇ।
ਦੂਜਾ ਸੂਆ। ਤੇ ਦਿਨ ਇਹਦੇ ਕਿੰਨੇ ਬਾਕੀ ਨੇ?
ਦਿਨ ਵੀਰੇ ਗੁਰੀ ਐ ਮੰਨ ਲਾ ਵੀ ਇਹ 5 ਤੋਂ 7 ਦਿਨ ਬਾਕੀ ਨੇ ਇਹਦੇ ਬੱਚੀ ਦੇ।
ਇੱਕ ਹਫ਼ਤੇ ਦੇ ਏੜ ਗੇੜ ਤਾਂ ਲਈ ਜਾਊਗੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਇਹਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਰਿਕਾਰਡ ਵੀਰੇ ਨੇ ਦਿੱਤਾ ਹੋਇਆ 15 ਕਿਲੋ ਦਾ,
ਐ ਨੂੰ ਤੋਰ ਦੇ ਬਾਈ, ਉਧਰਲੇ ਬੰਨੇ ਤੋਰ ਦੇ ਥੋੜੀ ਜੀ, ਇੱਥੋਂ ਘੁਮਾ ਲਿਆ।
ਐਕਟੀ 16-17 ਕਿਲੋ ਦੇ ਦੂ ਗੁਰੀ।
ਤੇ ਸ਼ਕੀਨ ਵੀ ਫੁੱਲ ਹੈ ਹਨਾ ਆ, ਬਿਊਟੀ ਵਾਲੇ ਮਾਮਲੇ 'ਚ ਵੀ ਚੰਗੀ ਆ, ਨਸਲਾਂ ਦਾ ਵੀ ਤਿੰਨ ਦਾ ਸੁਮੇਲ ਹੈ ਚ।
ਸ਼ਕੀਨ ਮੈਂ ਤਾਂ ਕਹਿਣਾ ਸ਼ਕੀਨ ਦੀ ਤਾਂ ਗੱਲ ਹੀ ਨਹੀਂ ਬਾਈ, ਬਾਬੇ ਦੀ ਕਿਰਪਾ ਨਾਲ ਬਿਊਟੀ ਵਾਲੇ ਮਾਮਲੇ 'ਚ ਫੁੱਲ ਹੈ ਵੀਰੇ। ਇਹਦਾ ਮੁੱਲ ਵੀ ਸ਼ਕੀਨ ਦੇ ਹਿਸਾਬ ਨਾਲ ਬੱਤੀ ਹੋਊ ਬਾਈ।
ਅੱਛਾ, ਠੀਕ ਹੈ ਗੱਲ।
ਹਾਂ ਵੀਰੇ,
ਲਿਆ ਬਾਈ ਇਹਨੂੰ।
ਸ਼ਕੀਨ ਵੀ ਫੁੱਲ ਆ, ਨਸਲਾਂ ਵੀ ਤਿੰਨ ਨੇ, HF ਵੀ ਆ ਗਈ, ਐਰ ਸ਼ਹਿਰ ਵੀ ਆ ਗਈ ਤੇ ਥੋੜੀ ਜੀ ਜਰਸੀ ਕ੍ਰੋਸ ਵੀ ਆ ਗਈ ਇਹਦੇ 'ਚ।
ਬਸ ਪੁੱਤ ਬਸ। ਹਾਂਜੀ ਹਾਂਜੀ ਵੀਰੇ,
ਸਾਰੇ ਸ਼ੌਂਕ ਹੀ ਪੂਰੇ ਕਰ ਦੂਗੀ ਕੱਲੀ ਇਹ।
ਠੰਡੀ ਬਹੁਤ ਆ GuRi, ਦੇਖੀ ਲੈ ਖੜਾਈ ਸਕਣੇ ਲੈ ਲੈ GuRi, ਠੰਡੀ ਬਹੁਤ ਆ, ਜਿਵੇਂ ਧੱਕਾ ਹੈਗਾ ਠੰਡੀ ਬਹੁਤ ਆ ਬੱਚੀ ਲੈ, ਉੱਥੇ ਹੀ ਖੜ ਜਾਂਦੀ ਆ।
ਸੀਮਨ ਤਿੰਨਾਂ ਚੋਂ ਕਿਹੜਾ ਮਰਜ਼ੀ ਲਵਾ ਲਿਆ ਕਰੋ, ਬੱਚਾ ਉਹਦੀ ਪਾ ਦਿਆ ਕਰੂਗੀ। ਰੇਟ ਇਹਦਾ
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ, ਅੱਜ ਦਾ ਪ੍ਰਾਈਸ 61,000 ਰੁਪਏ ਲੈਣਾ ਵੀਰੇ ਦਾ।
7ਵੇਂ ਨੰਬਰ ਤੇ ਆ ਗਈ ਨਾ।
ਹਾਂਜੀ ਹਾਂਜੀ, 7ਵੇਂ ਨੰਬਰ ਤੇ ਵੀਰੇ, 3 3
ਇਹਦਾ ਬਾਈ ਕਹਿੰਦਾ ਲੈਣਾ 61000 ਤੇ ਹੁਣ ਮਾਰ ਦੇ ਕਰੀ 8 ਹੈ, 6ਵੇਂ ਤੇ ਆ ਗਈ ਤੇ ਹੁਣ ਮਾਰਦੇ 7ਵੇਂ ਨੰਬਰ ਵਾਲੀ ਤੇ।
6ਵੇਂ ਨੰਬਰ ਦੀ ਆ ਬਾਈ, 6ਵੇਂ ਨੰਬਰ ਦੀ ਆ। ਹਾਂਜੀ ਹਾਂਜੀ ਵੀਰੇ, 6ਵੇਂ ਤੇ ਆ ਗਈ।
ਨੰਬਰ ਬੈਜ ਬਾਈ ਨਾਲ ਗੱਲਬਾਤ ਕਰ ਲਿਓ, ਮਿਲਿਆ ਲਿਓ ਨੰਬਰ। ਇਹ ਥੋੜੀ ਜਿਹੀ ਵੱਧ ਤਿਆਰ ਲੱਗਦੀ ਇਹਨਾਂ ਨੂੰ।
ਇਹ ਵੀ ਤਿਆਰੀ ਆ ਬਸ ਬਾਈ।
ਇਹਦਾ ਸੂਆ ਇਹ ਵੀ
ਇਹਦਾ ਸੂਆ ਦੂਜਾ, ਮੂੰਹੋਂ ਪੱਟ ਲਓ ਵੀਰੇ, 4 ਹੀ ਹੋਣਗੇ ਜਾਂ 6 ਹੋਣਗੇ ਬਸ, ਆਪਾਂ ਪਤਾ ਟਿਕ ਹੈ।
HF cross ਚ ਆ ਗਈ।
HF cross ਆ ਵੀਰੇ, ਗਰਮੀ ਸਰਦੀ ਵਾਲੀ ਆਈਟਮ ਆ ਵੀਰੇ।
ਇਹ ਵੀ ਗਰਮੀ ਸਰਦੀ ਵਾਲੀ ਆਈਟਮ ਆ।
ਥਣ ਦੇਖ ਲੈ GuRi ਕਿਹੋ ਜਿਹਾ ਲੱਗਿਆ, ਥਣ ਜਾਂ ਕਹਿਣ ਦੀ ਵੀ ਲੋੜ ਨਹੀਂ ਵੀਰੇ, ਇੱਕ ਨੰਬਰ ਆ ਥਣ, ਮੱਝਾਂ ਨਾਲ ਜਾ ਵੀਰੇ ਸਾਰੀਆਂ ਗਾਵਾਂ ਨੂੰ ਟੋਟਲ
ਲੈ ਚੱਲ ਬਾਈ, ਖਾਣੇ ਨੂੰ ਲੱਗਿਆ ਤਕਰੀਬਨ ਤਕਰੀਬਨ ਮੱਝਾਂ ਨਾਲ ਦੇ। ਐ ਇਹਨੂੰ ਲੈ ਜੀ ਬਾਈ, ਉੱਥੋਂ ਘੁਮਾ ਲਈ, ਉਧਰ ਡੇਕ ਵਾਲੇ ਬੰਨਿਓ ਘੁਮਾ ਲਈ, ਘੁਮਾ ਦੇ ਘੁਮਾ ਦੇ ਘੁਮਾ ਦੇ ਇੱਥੋਂ। ਤੇ ਇਹ ਵੀ ਚੌੜੇ ਸਟਰਕਚਰ ਚ ਆ ਗਈ, ਉੱਤੋਂ ਜਾਨ ਵਾਲੀ ਆ ਗਈ ਬੱਚੀ।
ਬਾਈ। ਬਾਡੀ ਦਾ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਗਾਵਾਂ ਸਾਰੀਆਂ GuRi ਹੈ ਵੀ ਬੱਚੀਆਂ ਨੇ ਬਾਈ ਸਾਰੀਆਂ।
ਇਹ ਦੁੱਧ ਇਹਦਾ ਤਕਰੀਬਨ ਮੱਝਾਂ ਨਾਲ ਦੇ ਹੀ ਹੋਊਗਾ। ਲੈ ਚੱਲ ਬਈ ਇਹਨੂੰ। ਲੰਬੀ ਵੀ ਫੁੱਲ ਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਪ੍ਰਿੰਟ ਵੀ ਬਾ ਕਮਾਲ ਆ ਬੱਚੀ ਦਾ। ਚਵਾਈ ਵਾਲੇ ਦਾ ਮੋਗੀ ਪੱਟ ਦੂਗੀ ਧਰਤੀ 'ਚ ਜਦੋਂ ਸੂਪੀ।
ਹਾਂਜੀ ਹਾਂਜੀ ਵੀਰੇ,
ਥਣ ਦਾ ਸਾਈਜ਼ ਇਹ ਦੱਸਦਾ। ਰੇਟ ਇਹਦਾ ਕੀ ਰਹੂਗਾ?
ਇਹਦਾ ਮੁੱਲ ਵੀਰੇ GuRi ਜਿੰਨਾ ਮਰਜ਼ੀ ਕਰਾ ਲਾ, 60 ਦੀ ਬੱਚੀ ਦੇ ਦਾਂਗੇ।
ਇਹ ਦੇਵਾਂਗੇ 60,000 ਦੀ। ਨੰਬਰ 7ਵਾਂ ਆ ਗਿਆ ਇਹਦਾ।
ਸੱਤਵਾਂ ਵੀਰੇ, ਸੱਤਵਾਂ।
ਤੇ ਹੁਣ ਗਹਿਰੀ ਮਾਰਦੇ 8 ਨੰਬਰ ਵਾਲੀ ਦੀ। ਸ਼ਾਈਨਿੰਗ ਸ਼ੂਨਿੰਗ ਏਜ ਵੀ ਚੰਗੀ ਆ ਨਾ,
ਇਹ ਬੱਚੀ ਥੋੜੀ ਜਿਹੀ ਕੱਚੀ ਆ GuRi, ਸਾਈਨਿੰਗ ਬਹੁਤ ਆ ਵੀਰੇ, ਕੁਆਲਿਟੀ ਪਿੱਠ ਪੁੜਾ ਦੇਖ ਲੈ ਕਿਦਾਂ ਦਾ ਲੱਗਿਆ, ਥੋੜੀ ਜਿਹੀ ਕੱਚੀ ਆ ਬੱਚੀ ਇਹ, ਪੱਕ ਜੂਗੀ, ਉਹ ਵੀ ਗੱਲ ਹੈਗੀ ਹੈ ਤੇਰੀ,
ਆਪੀ ਪੱਕ ਜੂਗੀ, ਆਪੀ ਪੱਕ ਜੂ, ਜਾ ਕੇ ਕਿਸੇ ਸੱਜਣ ਕੋਲੇ ਲੈ ਆਏ।
ਸਹੀ ਗੱਲ ਆ। ਸੂਆ ਦੂਜਾ ਹੀ ਆ ਵੀਰੇ ਇਹਦਾ ਵੀ GuRi.
ਸੂਆ ਦੂਜਾ ਲੈ ਚੱਲ।
ਹਾਂ ਵੀਰੇ, ਅਗਲਾ ਕਹਿੰਦਾ ਵਪਾਰੀ ਦੂਜਾ ਸੂਆ ਲੈਂਦੇ, ਆਪਣੀ ਵਿਕਦੀ ਪਹਿਲਾਂ ਜਾਂ ਦੂਜਾ ਸੂਆ ਤਾਂ ਹੀ ਦਿੰਦੇ ਆ ਦੂਜੇ ਸੂਏ।
ਨਹੀਂ, ਜਦੋਂ ਘਰੇਲੂ ਸੱਜਣ ਲੈਣ ਆਉਂਦਾ ਨਾ, ਜਦੋਂ ਅਗਲੇ ਕਮੈਂਟ ਕਰਦੇ ਨੇ ਬਾਈ ਬਣ ਕੇ, ਉਹ ਗੱਲ ਦਿਮਾਗ 'ਚ ਬਿਠਾ ਲਿਆ ਕਰੋ ਵੀ ਜਦੋਂ ਆਪਾਂ ਪਸ਼ੂ ਲੈਣ ਜਾਂਦੇ ਆ, ਜਦੋਂ ਆਪਾਂ ਨਹੀਂ ਪਹਿਲੇ ਦੂਜੇ ਤੋਂ ਵੱਡਾ ਖਰੀਦਦੇ, ਫਿਰ ਵਪਾਰੀ ਕਿਵੇਂ ਖਰੀਦੂ? ਵਪਾਰੀਆਂ ਨੇ ਆਪਾਂ ਨੂੰ ਇਹ ਮਾਲ ਵੇਚਣਾ।
ਹਾਂਜੀ ਹਾਂਜੀ ਵੀਰੇ,
ਹੁਣ ਵਪਾਰੀਆਂ ਨੇ ਪੜਨ ਤਾਂ ਇਹ ਲਾਉਣੀਆਂ ਨਹੀਂ ਕਿਤੇ ਲਿਜਾ ਕੇ।
ਬਾਈ ਘਰਾਂ 'ਚ ਬਾਕੀ ਮਾਲ ਲਿਆ ਹੋਇਆ GuRi ਆਪਣਾ, ਇਹ ਤਾਂ ਹੈ ਨਹੀਂ ਕੋਈ ਵੀ ਉਹ ਹਨਾ।
ਠੀਕ ਹੈ ਗੱਲ। ਇਹਦੇ ਦਿਨ ਕਿੰਨੇ ਬਾਕੀ ਨੇ ਬਾਈ?
ਇਹਦਾ ਵੀਰੇ GuRi ਹਫਤਾ ਮੰਨ ਕੇ ਚੱਲ।
ਇੱਕ ਹਫਤਾ।
ਹਾਂਜੀ ਹਾਂਜੀ ਵੀਰੇ,
ਇਹਦਾ ਕੀ ਰਿਕਾਰਡ ਆ ਦੁੱਧ
ਇਹਨੇ ਵੀਰੇ ਦਿੱਤਾ ਹੋਇਆ 16 ਕਿਲੋ ਦੁੱਧ GuRi ਪਹਿਲਾਂ ਨੇ।
ਪਹਿਲਣ ਨੇ? ਪੈਸੇ ਕਿੰਨੇ ਲਵਾਂਗੇ ਇਹਦੇ
ਪੈਸੇ ਵੀਰੇ GuRi ਜਿੰਨਾ ਮਰਜ਼ੀ ਮੁੱਲ ਕਰਾ ਲਾ, ਇਹ ਬੱਚੀ ਆਪਾਂ 60 ਦੀ ਦੇਵਾਂਗੇ, ਪੂਰੇ 60 ਦੀ।
ਪੂਰੇ ਦੀ? ਇਹ ਚੋਂ ਛੱਡਣਾ ਪਊਗਾ 1000 2000 ਆਪਾਂ ਨੂੰ ਹੈ।
ਕੋਈ ਗੱਲ ਨਹੀਂ ਬਾਈ, ਜਿਹੇ ਜੀ ਕੱਚੀ ਟ੍ਰਾਂਜੈਕਸ਼ਨ ਦਾ ਗੱਟਾ ਲੈ ਕੇ ਦੇ ਦਾਂਗੇ ਇੱਕ ਅੱਧਾ ਬਾਈ ਨੂੰ।
ਜਿਹੀ ਜੀ ਕੱਚੀ ਆ, ਥੋੜਾ ਜਿਹਾ ਸੱਜਣ ਕੋਈ ਸੰਭਾਲ ਵੀ ਕਰੂਗਾ ਲਿਜਾ ਕੇ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਵੀਰੇ, ਕੋਈ ਗੱਲ ਨਹੀਂ ਬਾਈ।
22-2300 ਦਾ ਗੱਟਾ ਆਊਗਾ ਜਿਹੜੀ ਖਾਊਗੀ ਜਾ ਕੇ। ਆ ਗੱਟੇ ਗੱਟੇ ਵਾਲੇ ਤੁਹਾਨੂੰ ਛੱਡ ਦੂਗਾ, ਕੋਈ ਗੱਲ ਨਹੀਂ।
GuRi ਇਹਦਾ ਸੂਆ ਪਲੂਣ, ਇਹ HF ਹੈ ਵੀਰੇ, ਸੂਆ ਪਹਿਲਾ ਵੀਰੇ।
ਇਹਦੀ ਕੰਪਨੀ ਕਿਹੜੀ ਆ ਗਈ?
ਇਹਦਾ ਬੱਚੀ ਹੈ ਵੀਰੇ, ਸੰਗਲਾ ਪਾਇਆ ਸੀ ਅੱਜ, ਮੂਰੀ ਪਈ ਆ ਥੋੜੀ ਜਿਹੀ, ਮੂਰੀ ਝਲਕਤ ਮੰਨਦੀ ਆ।
ਠੀਕ ਹੈ ਗੱਲ, ਤੋਰ ਬਾਈ ਐਨ। ਠੀਕ ਹੈ।
ਸੂਆ ਪਹਿਲਾ, ਥਣ ਦੇਖੀ ਕਿਦਾਂ ਦਾ ਲੱਗਿਆ GuRi ਬੱਚੀ ਨੂੰ, ਜੈਡ ਆ ਜਮਾ ਬਲੈਕ,
ਇਹ ਆ ਗਈ ਜੈਡ ਬਲੈਕ ਨਾ, ਇੱਕ ਅੱਧੀ ਹੁੰਦੀ ਆ ਬਲੈਕ ਆਪਣੇ ਕੋਲੇ ਹਨਾ, ਪਤਾ ਨਹੀਂ ਵਫਾ ਕਰਦੀ ਇੱਕ ਅੱਧੀ ਵਿੱਚ, ਤਾਂ ਕਰਕੇ ਲੈ ਕੇ ਆਉਣਾ।
ਆਪਣੇ ਕੋਲੇ ਬਲੈਕ ਵੀਰੇ ਹੁੰਦੀ ਆ। ਚਲੋ ਵੀਰੇ ਜੇ ਮਰਜ਼ੀ ਲਾ ਲਾ।
ਠੀਕ ਹੈ ਗੱਲ। ਦਿਨ ਕਿੰਨੇ ਬਾਕੀ ਨੇ ਇਹਦੇ?
ਹਾਂਜੀ ਵੀਰੇ, ਇਹਦਾ ਵੀ ਹਫਤਾ ਮੰਨ ਕੇ ਚੱਲ GuRi.
ਸ਼ਾਈਨਿੰਗ ਏਜ ਵੀ ਚੰਗੀ ਹੈ ਨਾ।
ਸ਼ਾਈਨਿੰਗ ਵਾਲੀ ਆ ਬਾਈ, ਕੁਆਲਿਟੀ ਬਹੁਤ ਆ ਬੱਚੀ, ਰੰਗ ਦੇਖ ਲਾ।
ਆ ਜਗ੍ਹਾ ਇਹ ਵੀ ਘੱਟ ਹੀ ਰੋਕੂਗੀ ਤੁਹਾਡੀ, ਜਗ੍ਹਾ ਨਹੀਂ ਜ਼ਿਆਦਾ ਰੋਕਦੀ।
ਹਾਂਜੀ ਵੀਰੇ,
ਥਣ ਦਾ ਸਾਈਜ਼ ਵੀ ਸੋਹਣਾ ਤੇ ਲੰਬਾਈ ਵੀ ਸੋਹਣੀ ਆ ਤੇ ਸ਼ਕੀਨ ਵੀ ਬੱਚੀ ਯਾਰ ਫੁੱਲ ਆ ਹਰੇਕ ਮਾਮਲੇ 'ਚ।
ਠੰਡੀ ਵਾਲੀ ਆ GuRi, ਦਿਖਾ ਦੇ ਬਸਾ ਕੇ ਥੱਲੇ ਬਹਿ ਕੇ ਬਈ, ਕੁਛ ਨਹੀਂ ਕਹਿੰਦੀ, ਥੋੜਾ ਜਿਹਾ ਮੂਰੀ ਕਰਕੇ ਕਰਦੀ ਆ, ਸੰਗਲ ਪਾਇਆ ਸੀ ਬੱਚੀ ਦਾ।
ਕੋਈ ਨਹੀਂ ਕੋਈ ਨਹੀਂ, ਪਰੇਸ਼ਾਨ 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 ਨਾ ਕਰ, ਫੇਸ ਕੁਆਲਿਟੀ ਤੇ ਮਾਰ ਦਿਆ ਕਰ ਗੈਰੀ।
ਹਾਂ
ਇੱਥੇ ਰੋਕ ਲੈ ਬਾਈ, ਇੱਥੋਂ ਦਿਖਾ ਦੇ। ਲੈ ਚੱਲ ਬਾਈ ਇਹਨੂੰ, ਹੁਣ ਇੱਧਰਲੇ ਬੰਨੇ ਹੋ ਕੇ ਲੰਬਾਈ ਦਿਖਾ ਦੀ। ਲੈ ਚੱਲ।
ਇੱਕ ਜਿਹੜਾ ਬਾਈ ਸਿੰਗ ਜਿਹਾ ਨਿਕਲਿਆ GuRi, ਇਹ ਦਾਗਣ ਵੇਲੇ ਮਾੜਾ ਮੋਟਾ ਕਚਰਾ ਜੀ ਨਿਕਲਿਆ ਹੋਊ, ਸਿੰਘ ਨਾ ਕੰਨਿਓ।
ਉਹ ਕੋਈ ਚੱਕਰ ਨਹੀਂ, ਇਹਦਾ ਗਾਵਾਂ ਦਾ ਚੱਲਦਾ ਇੰਨਾ ਕੁ ਦਾ।
ਹਾਂ,
ਇਹਦਾ ਨੰਬਰ ਕਿਹੜਾ ਆ ਗਿਆ? ਇਹਦਾ ਨੰਬਰ ਆ ਗਿਆ ਮੇਰਾ ਖਿਆਲ ਆ 9ਵਾਂ ਨੰਬਰ ਆ ਗਿਆ ਇਹਦਾ।
ਨੌਵਾਂ ਵੀਰੇ, ਨੌਵਾਂ ਨੰਬਰ ਆ ਵੀਰੇ ਬੱਚੀ ਦਾ।
ਇਹ ਆ ਗਈ ਬੱਚੀ 9ਵੇਂ ਸਥਾਨ ਤੇ। ਇੱਥੋਂ ਦਿਖਾ ਦੀ ਮੇਰੀ ਉਹੀ ਬੰਨੇ ਮੋੜੇ ਤੇ ਇੱਥੋਂ ਨਾਲੇ ਹੱਥ ਮਾਰ ਕੇ ਦਿਖਾ ਦੇ। ਠੰਡੀ ਸੀਲ, ਠੰਡੀ ਸੀਲ ਵੀ ਕਰਾ ਦੇ ਚੈੱਕ, ਕਿਤੇ ਲੱਤਾਂ ਮਾਰੀ ਜਾਵੇ ਜਾ ਕੇ ਮਾਲਕ ਦੇ।
ਲੈ ਐਂ ਬਹਿ ਜਾ GuRi ਥੱਲੇ ਦੇਖੀ। ਲੈ ਵੀਰੇ, ਲੱਤਾਂ ਮਾਰਨ ਦੀ ਆਪਣੀ ਇਹਦੀ ਜ਼ਿੰਮੇਵਾਰੀ
ਥਣ ਦਾ ਸਾਈਜ਼, ਥਣ ਦੀ ਸ਼ੇਪ ਤੇ ਇਹਦਾ ਰੰਗ ਰੂਪ ਪੂਰਾ ਜ਼ਬਰਦਸਤ ਆ।
ਹੈ।
ਮੱਥੇ 'ਚ ਪਟਾ, ਜਿਵੇਂ ਆਪਾਂ ਕਹਿੰਦੇ ਨੇ ਬਲੈਕ ਘੋੜੀਆਂ ਦੇ ਹੁੰਦਾ ਮੱਥੇ 'ਚ ਪਟਾ।
ਜ਼ਬਰਦਸਤ ਹੈ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ?
GuRi, ਇਹ ਬੱਚੀ ਦਾ ਆਪਾਂ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ 56,000 ਦੀ ਬੱਚੀ ਦੇ ਦਾਂਗੇ, 56 ਦੀ ਬੱਚੀ ਦੇ ਦਾਂਗੇ।
56 ਦੀ।
ਠੋਕਰ ਚਲੋ ਕੋਈ ਗੱਲ ਨਹੀਂ।
ਹਜ਼ਾਰ ਜਿਆਦਾ ਡਾ ਦਾਂਗੇ, ਮੈਨੂੰ ਪਤਾ ਦਾ ਛੋਟ ਵਾਲਾ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ ਵੀਰੇ,
ਹੁਣ ਮਾਰਦੇ ਆ ਬੱਚੀ ਤੇ 10 ਨੰਬਰ ਵਾਲੀ ਤੇ। 10 ਨੰਬਰ ਤੇ ਆ ਗਈ।
10ਵੇਂ ਨੰਬਰ ਦੀ ਵੀਰੇ,
ਤੋਰ ਬਾਈ ਖੋਲ ਕੇ ਇਹਨੂੰ। ਬਾਡੀ ਇਹਦੀ ਵੀ ਫੁੱਲ ਆ, ਨਾਲੇ ਇਹਦਾ ਇੱਕ ਕੱਦ ਵੀ ਦਿਖਾ ਦੀ ਇਹਦਾ।
ਫੁੱਲ ਆ ਵੀਰੇ, ਵਜਨ ਵਾਲੀ ਆ,
ਕੱਦ ਵੀ ਚੰਗਾ, ਬਾਡੀ ਵੀ ਫੁੱਲ ਆ, ਚੜਾਈ ਵੀ ਫੁੱਲ ਆ। ਸਿੰਗ ਜਿਹੜਾ ਹੈਗਾ ਨਿੱਕਾ ਨਿੱਕਾ ਉਹ ਜੱਚਦਾ ਇਹਦੀ ਬਾਡੀ ਤੇ।
ਨਾ ਮਾਤਰਾ ਹੀ ਆ ਬਾਈ, ਇੰਚ 2 1.5 ਇੰਚ ਦਾ ਸਿੰਗ ਆ।
ਮਾੜਾ ਮਾੜਾ ਜਿਹੜਾ ਹੈਗਾ ਇਹਦੀ ਬਾਡੀ ਤੇ ਇਹਨੂੰ ਜੱਚਦਾ, ਕਿਉਂਕਿ ਗੋਲ ਆ ਉੱਤੋਂ।
GuRi ਥਣ ਦੇਖੀ ਕਿੰਨੀ ਦੂਰੀ ਤੇ ਲੱਗਿਆ ਬੱਚੀ ਨੂੰ ਵੀਰੇ,
ਇਹ ਇੱਥੋਂ ਘੁਮਾ ਕੇ ਖੜਾ ਲਈ ਗਰੀ, ਫੇਸ ਕੁਆਲਿਟੀ ਤੇ ਮਾਰਦੀ, ਨਾਲੇ ਪਛਾਂ ਤੋਂ ਬਾਡੀ ਦਿਖਾ ਦੇ, ਜਾਨ ਦਿਖਾ ਦੇ ਜੀ ਕਿੰਨੀ ਆ, ਤੇ ਖੜਨੀ ਦਿਖਾ ਦੇ, ਜਿਵੇਂ ਘੋੜੀ ਨਹੀਂ ਖੜੀ ਹੁੰਦੀ, ਘੋੜੀ ਵਾਲਾ ਸਿਸਟਮ ਹੀ ਆ।
ਘੋੜੀ ਨਹੀਂ ਖੜ ਦਿੰਦੀ ਵੀਰੇ, ਇਦਾਂ ਖੜਦੀ ਆ ਬੱਚੀ, ਬਾਹਲੀ ਚੰਗੀ ਆ GuRi.
ਇਹ ਇੱਥੇ ਰੋਕ ਦੇ, ਇਹ ਇੱਥੇ ਰੋਕ ਲਾ।
ਬਸ ਕਿ ਇਹਨੂੰ ਲੰਮੀ ਜੀ ਕਰਕੇ ਦਿਖਾ ਦੇ ਮੜੀ ਜੀ, ਤੋੜ ਕੇ ਛੱਡ ਕੇ ਜੀ ਦਿਖਾ ਦੇ ਮੜੀ ਜੀ,
ਐ ਨੂੰ ਤੋੜ ਦੇ, ਕੋਈ ਨਹੀਂ, ਐ ਨੂੰ ਤੋੜ ਦੇ, ਆ ਉਧਰ ਨੂੰ ਤੋੜ ਦੇ, ਜੇ ਆ ਉਧਰਲੇ ਬੰਨੇ ਤੋੜ ਦੇ। ਇੱਧਰ ਬਾਈ ਵਰਗੇ ਖੜੇ ਆ, ਗਾਹਕ ਵੀ ਖੜੇ ਨੇ। ਮੇਰਾ ਖਿਆਲ ਇੱਕ ਅੱਧੀ ਦਾ ਕੇਸ ਤਾਂ ਕਰਕੇ ਹੀ ਜਾਵਾਂਗੇ ਬਾਈ ਦੇ ਘਰੋਂ। ਲੈ ਜਾ ਲੈ ਜਾ ਇਹਨੂੰ। ਤੇ ਆਰਡਰ ਰੱਖੂਗੀ ਫਿਕਸ ਬਿਲਕੁਲ, ਭਲਵਾਨ ਵਾਲੀ ਤੋਰੇ ਕਰੂਗੀ ਜਮਾ ਐਨ ਜਦੋਂ ਰੈਡੀ ਹੋ ਗਈ ਹੈ ਨਾ।
ਜਮਾ ਫਿੱਟ ਵੀਰੇ, ਸਾਰੇ ਪਹਿਲਵਾਨ ਵਾਲੇ ਤੋਰੇ ਬਈ। ਗਾਵਾਂ ਦਾ ਆਪਣੇ ਸਾਰਿਆਂ ਦੇ ਫਿੱਟ ਅੱਡਰ ਆ GuRi, ਤਕਰੀਬਨ ਬਾਬੇ ਦੀ ਕਿਰਪਾ।
ਠੀਕ ਹੈ ਗੱਲ। ਆਰਡਰ ਰੱਖੂਗੀ ਫਿਕਸ। ਕੰਪਨੀ ਆ ਗਈ HF, body ਵਾਲੀ ਆ ਗਈ, ਪੂਰੇ ਮਜ਼ਬੂਤ ਸਟਰਕਚਰ ਚ ਆ ਗਈ। ਆਰਡਰ ਸੋਹਣਾ ਰੱਖੂਗੀ, ਥਣ ਦਾ ਸਾਈਜ਼ ਸੋਹਣਾ ਰੱਖੂਗੀ, ਹਰੇਕ ਪੱਖ ਤੋਂ ਲਾਜਵਾਬ ਰਹੂਗੀ ਤੇ ਸੁਭਾਅ ਦੀ ਵੀ ਠੰਡੀ ਸੀਲ ਆ ਗਈ।
ਠੰਡੀ GuRi ਦੇਖੀ ਬਾਈ।
ਇਹਦੇ ਪੈਸੇ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ, ਫਿਕਸ ਪ੍ਰਾਈਸ ਆ ਬਾਈ। ਦੁੱਧ ਵੀ ਦੇਖ 18-20 ਕਿਲੋ ਵਾਲੀ ਆ GuRi ਹਨਾ।
ਹਾਂਜੀ,
ਇਹ ਬੱਚੀ ਆਪਾਂ 62,000 ਦੀ ਦੇ ਦਾਂਗੇ GuRi, ਪੂਰੇ 62 ਦੀ, ਕੋਈ ਬਾਹਲਾ ਮੁੱਲ ਨਹੀਂ ਕੀਤਾ ਬੱਚੀ ਨਾ ਵੀਰੇ।
ਪੂਰੇ ਦੀ। ਮੈਨੂੰ ਐ ਲੱਗਿਆ ਮੈਂ 60 ਆਖੀ ਇਹਦਾ ਹੈ।
ਯਾਰ 60 ਚ ਕੌਣ ਦਿੰਦਾ ਬੱਚੀ ਜੀ, ਬਾਹਲੀ ਚੰਗੀ ਹੈ ਵੀਰੇ, 20 ਕਿਲੋ ਦਾ ਦੇਣਾ ਬੱਚੀ ਨੇ।
ਦੇਖ ਲਾ ਦੇਖ ਲਾ, ਠੀਕ ਹੈ ਗੱਲ
GuRi ਦੇਖੀ ਅੰਗਰੇਜ਼ਾਂ ਨਾਲ ਦਾ ਲੇਵਾ ਜਦੋਂ ਪੱਟਣਾ ਦੇਖੀ ਲੈ ਲੈ ਆ ਨਾੜਾਂ ਦਿਖਾਈ ਮੂਹਰੋਂ ਬੱਚੀ ਨੂੰ ਕਿੱਥੇ ਕਿੱਥੇ ਤੱਕ ਨੇ, ਥਣ ਕਿੱਦਾਂ ਦਾ ਲੱਗਿਆ।
ਆ। ਬਾਕੀ ਨੰਬਰ ਬਾਈ ਦਾ ਮਿਲਿਆ ਲਿਓ, ਹੋ ਜਾਊਗਾ ਕੇਸ, ਕੋਈ ਦਿੱਕਤ ਨਹੀਂ ਆ। ਮਾੜਾ ਮੋਟਾ ਤੁਹਾਨੂੰ ਪਤਾ ਹੁਣ ਆਪਾਂ ਵੀ ਜਦੋਂ ਸੌਦਾ ਲੈਣ ਜਾਂਦੇ ਆ ਹੁੰਦਾ ਫਰਕ ਗੱਲ 'ਚ ਥੋੜਾ ਬੜਾ। ਬਾਕੀ ਢਾਂਚਾ ਚੰਗਾ ਯਾਰ ਬੱਚੀ ਦਾ, ਸਟਰਕਚਰ ਚੰਗਾ ਉੱਤੇ,
ਹਾਂਜੀ ਹਾਂਜੀ ਵੀਰੇ, ਥਣ ਦੇਖ ਲੈ ਕਿੱਦਾਂ ਦਾ ਲੱਗਿਆ GuRi. ਥਣ ਤਾਂ ਬਾਬੇ ਦੀ ਕਿਰਪਾ ਨਾਲ ਜਿਹੜੀ ਮਰਜ਼ੀ ਗਾਂ ਤੇ ਮਾਰਦੇ ਸਹੀ ਹੈ,
ਰੰਗ ਰੂਪ ਵੀ ਸੋਹਣਾ ਤੇ ਕੇਰਾਂ ਸਾਰੀਆਂ ਤੇ ਕਰੀ ਐ ਨੂੰ ਘੁਮਾ ਦੇ ਕੈਮਰਾ। ਸਿਸਟਮ ਤੁਹਾਨੂੰ ਮੰਡੀ ਵਾਲੀ ਲੱਗੂਗਾ, ਜਿਵੇਂ ਖੰਨੇ ਫਿਰਦੇ ਹੁੰਦੇ ਹੋ ਕਿਹੜਾ ਦਿੰਦੇ।
ਸਹੀ ਹੈ।
ਨੰਬਰ ਬੋਲ ਦੇ ਗੱਗੀ ਤੇਰਾ।
ਨੰਬਰ ਵੀਰੇ ਜੀ ਆਪਣਾ 97791 93295 95।
9779193295 ਬਾਈ ਦਾ ਨੰਬਰ ਹੈ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਬੱਚੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਆਪਦੀ ਸਮਝ ਨਾਲ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।